ਦਿਲਜੀਤ ਦੀ ਨਵੀਓਂ ਨਵੀਂ ਚੜ੍ਹਾਈ ਵਿੱਚ ਹੁਣ ਨਿਊਯਾਰਕ ਦਾ ਮੈਟ ਗਾਲਾ ਵੀ ਸ਼ਾਮਲ ਹੋ ਗਿਆ ਹੈ। ਮੈਟ ਗਾਲਾ, ਜਿੱਥੇ ਦਿਲਜੀਤ ਦਾ ਪਹਿਰਾਵਾ ਬਸ ਸੋਹਣਾ ਹੀ ਨਹੀਂ ਸੀ, ਸਗੋਂ ਉਸ ਦੇ ਪਿੱਛੇ ਇੱਕ ਪੂਰੀ ਕਹਾਣੀ ਹੈ, ਜਿਸ ਕਹਾਣੀ ਵਿੱਚ ਸਰਦਾਰਾਂ ਦੀਆਂ ਪੱਗਾਂ ਵੀ ਨੇ ਤੇ ਉੱਥੋਂ ਲੈ ਕੇ ਗੱਲ ਕਾਲੇ ਲੋਕਾਂ ਦੇ ਟਿੱਚ ਕੋਟ ਪੈਂਟਾਂ ਤੱਕ ਜਾਂਦੀ ਹੈ। ਮੇਰਾ ਨਾਮ ਹੈ ਆਰਿਸ਼ ਤੇ ਅੱਜ ਆਪਾਂ ਦਿਲਜੀਤ ਦੇ ਕੱਪੜਿਆਂ ਦੀਆਂ ਤੰਦਾਂ ਵਿਚਲੇ ਸੰਦੇਸ਼ ਨੂੰ ਵੇਖਦੇ ਹਾਂ ਕਿ ਇਹ ਮੈਟ ਗਾਲਾ ਕੀ ਹੈ ਤੇ ਐਡੀ ਵੀ ਕਿਹੜੀ ਗੱਲ ਹੋ ਗਈ। ਵੈਸੇ ਦਿਲਜੀਤ ਨੇ ਖੁਦ ਵੀ ਗੱਲ ਮਾੜੀ ਜਿਹੀ ਦੱਸੀ ਹੈ। ਲਿਖਿਆ ਹੈ ਕਿ ਉਹ ਆਪਣੀ ਪੱਗ, ਆਪਣਾ ਸੱਭਿਆਚਾਰ, ਆਪਣੀ ਮਾਂ ਬੋਲੀ ਪੰਜਾਬੀ ਨੂੰ ਇਸ ਇਵੈਂਟ ਤੇ ਲੈ ਗਿਆ ਸੀ, ਕਿਉਂਕਿ ਇਸ ਵਾਰੀ ਇਸ ਸਮਾਗਮ ਦੀ ਥੀਮ ਸੀ ਬਲੈਕ ਡੈਂਡੀਇਜ਼ਮ। ਪਰ ਇਹ ਬਲੈਕ ਡੈਂਡੀਇਜ਼ਮ ਕੀ ਬਲਾ ਹੈ? ਪਹਿਲਾਂ ਤਾਂ ਮੈਟ ਗਾਲਾ ਵੀ ਸਮਝੀਏ। ਇਹ ਇਵੈਂਟ ਨਿਊਯਾਰਕ ਦੇ ਇੱਕ ਵੱਡੇ ਆਰਟ ਮਿਊਜ਼ੀਅਮ ਲਈ ਪੈਸੇ ਇਕੱਠੇ ਕਰਨ ਲਈ ਕੀਤਾ ਜਾਂਦਾ ਹੈ ਤੇ ਐਂਟਰੀ ਉਸੇ ਨੂੰ ਮਿਲਦੀ ਹੈ ਜਿਹਨੂੰ ਨਿਯੋਤਾ ਹੁੰਦਾ ਹੈ। ਹਰ ਸਾਲ ਨਾਲ ਹੀ ਇੱਕ ਥੀਮ ਰਾਹੀਂ ਕੋਈ ਚੰਗੀ ਵੱਡੀ ਗੱਲ ਕਹੀ ਜਾਂਦੀ ਹੈ। ਇਸੇ ਤਹਿਤ ਇਸ ਵਾਰੀ ਦੀ ਥੀਮ ਦਾ ਰਸਮੀ ਨਾਮ ਸੀ super fine tailoring black style. ਇਸ ਸਟਾਈਲ ਨੂੰ ਹੀ ਬਲੈਕ ਡੈਂਡੀਇਜ਼ਮ ਆਖਦੇ ਨੇ। ਇਸ ਥੀਮ ਪਿੱਛੇ ਜਿਹੜੀ ਕਿਤਾਬ ਹੈ, ਉਸ ਦਾ ਨਾਮ ਵੀ ਕੁਝ ਦੱਸਦਾ ਹੈ, ਸਲੇਵਜ਼ ਟੂ ਫੈਸ਼ਨ, ਗੁਲਾਮੀ ਤੋਂ ਫੈਸ਼ਨ ਤੱਕ। ਮਤਲਬ ਇੰਸਪੀਰੇਸ਼ਨ ਮੋਟੇ ਤੌਰ ਤੇ ਇਹ ਸੀ ਕਿ ਕਿਵੇਂ ਕਾਲੇ ਲੋਕਾਂ ਨੇ ਫੈਸ਼ਨ ਨੂੰ ਹਥਿਆਰ ਬਣਾ ਕੇ ਗੁਲਾਮੀ ਤੇ ਨਸਲਵਾਦ ਨਾਲ ਮੱਥਾ ਲਾਇਆ। ਅਖੇ ਹੁਣ ਅਸੀਂ ਕੋਈ ਵਿਚਾਰੇ ਜਿਹੇ ਨਹੀਂ, ਤੁਹਾਡੇ ਤੋਂ ਜ਼ਿਆਦਾ ਸਟਾਈਲਿਸ਼, ਜ਼ਿਆਦਾ ਟਿੱਚ ਆ। ਦਿਲਜੀਤ ਇਸ ਗੱਲ ਨੂੰ ਜ਼ਰਾ ਸਿੰਪਲ ਸ਼ਬਦਾਂ ਵਿੱਚ ਪੰਜਾਬੀਆਂ ਤੇ ਖਾਸ ਤੌਰ ਤੇ ਸਿੱਖਾਂ ਦੇ ਹਵਾਲੇ ਨਾਲ ਕਹਿੰਦਾ ਹੈ ਕਿ ਇੰਨੇ ਮਹਿੰਗੇ ਬ੍ਰਾਂਡ, ਇੰਨੇ ਫੈਂਸੀ ਕੱਪੜੇ, ਸ਼ੌਕ ਕਿੱਥੋਂ ਆਇਆ? ਤਾਂ ਕਹਿੰਦਾ ਕਿ ਦੁਨੀਆ ਨੂੰ ਦੱਸਣਾ ਸੀ ਕਿ ਅਸੀਂ ਵੀ ਕਿਸੇ ਤੋਂ ਘੱਟ ਨਹੀਂ। ਪੰਜਾਬੀ ਬੰਦਾ, ਸਿੱਖ ਬੰਦਾ, ਉਹ ਵੀ ਪੱਗ ਬੰਨ੍ਹ ਕੇ ਰੱਖਣ ਵਾਲਾ, ਸਿਰਫ ਬਾਲੀਵੁੱਡ ਦੀਆਂ ਫਿਲਮਾਂ ਵਿਚਲਾ ਜੋਕਰ ਟਾਈਪ ਨਹੀਂ ਹੁੰਦਾ। ਤੁਹਾਡੇ ਸਟੀਰੀਓਟਾਈਪ ਦੇ ਅਸੀਂ ਗੁਲਾਮ ਨਹੀਂ। ਸਟੇਜ ਉੱਤੇ ਮੁਹੰਮਦ ਸਦੀਕ ਵਾਲਾ ਕੁੜਤਾ ਚਾਦਰਾ ਵੀ ਪਾਉਣੇ ਆ, ਲੁਧਿਆਣੇ ਅਖਾੜੇ ਵੀ ਲਾਉਣੇ ਆ ਤੇ will Smith ਨਾਲ ਵੀ ਭੰਗੜੇ ਪਾਉਂਦੇ ਆ। ਹੁਣ ਜਦੋਂ ਮੈਟ ਗਾਲਾ ਦੀ ਸਟੇਜ ਮਿਲੀ ਏ ਤਾਂ ਗੁਰਮੁਖੀ ਵੀ ਨਾਲ ਲਿਆਉਣੇ ਆ, ਮੁੱਛ ਵੀ ਕੁੰਡੀ ਉਤਾਂਹ ਨੂੰ ਚੜਾਉਣੇ ਆ। ਬੇਸਿਕ ਰੂਪ ਵਿੱਚ ਇਹੋ ਗੱਲ ਸੀ ਬਲੈਕ ਡੈਂਡੀਇਜ਼ਮ। ਕਈ ਸਦੀਆਂ ਅਮਰੀਕਾ ਤੇ ਯੂਰਪ ਦੇ ਗੋਰੇ ਲੋਕਾਂ ਦੇ ਗੁਲਾਮ ਰਹੇ ਅਫਰੀਕੀ ਮੂਲ ਦੇ ਕਾਲੇ ਲੋਕ ਜਦੋਂ ਅਖੀਰ ਆਜ਼ਾਦ ਹੋਣੇ ਸ਼ੁਰੂ ਹੋਏ ਤਾਂ ਉਹਨਾਂ ਨੇ ਯੂਰਪ ਵਾਲਿਆਂ ਨਾਲੋਂ ਵੀ ਚੰਗੇ ਸੂਟ ਬੂਟ ਜਚਾ ਕੇ ਸਮਾਜ ਨੂੰ ਦੱਸਿਆ ਕਿ ਅਸੀਂ ਕਿਸੇ ਤੋਂ ਘੱਟ ਨਹੀਂ, ਅਸੀਂ ਵੀ ਪੂਰੇ ਸਟਾਈਲਿਸ਼ ਹੋ ਸਕਦੇ ਹਾਂ। 1917 ਵਿੱਚ ਤਾਂ ਬਕਾਇਦਾ ਕਾਲੇ ਮਰਦਾਂ ਨੇ ਸੂਟਡ ਬੂਟਡ ਹੋ ਕੇ ਸਾਇਲੈਂਟ ਪਰੇਡ ਕੱਢੀ, ਉਸੇ ਨਿਊਯਾਰਕ ਸਿਟੀ ਵਿੱਚ ਜਿੱਥੇ ਹੁਣ ਮੈਟ ਗਾਲਾ ਨੇ ਉਸ ਪਰੇਡ ਨੂੰ ਸਮਝੋ ਇਸ ਸਾਲ ਮੱਥਾ ਨਿਵਾਇਆ ਹੈ। ਪਰ ਇਹ ਡੈਂਡੀ ਵਰਡ ਕੀ ਹੋਇਆ?
ਇਹ ਸ਼ਬਦ ਵੈਸੇ ਸਕਾਟਲੈਂਡ ਦੇ ਇੱਕ ਪੁਰਾਣੇ ਗੀਤ ਤੋਂ ਉੱਭਰਿਆ ਹੈ, ਜਿਸ ਦਾ ਮਤਲਬ ਇਹੋ ਜਿਹਾ ਬੰਦਾ ਜਿਸ ਦਾ ਬਹਿਣ ਉੱਠਣ, ਪਹਿਨਣ ਖਾਵਣ ਇੱਕਦਮ ਸੁਥਰਾ ਤੇ ਨਿਰੋਲ ਹੋਵੇ, ਆਪਣੇ ਬਣ ਠਣ ਕੇ ਰਹਿਣ ਲਈ ਉਹ ਜਾਣਿਆ ਜਾਂਦਾ ਹੋਵੇ। ਹੁਣ ਆਮ ਬੰਦਾ ਤਾਂ ਕੰਮਕਾਰ ਵਿੱਚ ਹੀ ਫਸਿਆ ਹੁੰਦਾ ਹੈ। ਸੋ ਇਹ ਸ਼ੌਕ, ਇਹ ਡੈਂਡੀਇਜ਼ਮ ਅਮੀਰਾਂ ਦੇ, ਰਾਜੇ ਮਹਾਰਾਜਿਆਂ ਦੇ ਸ਼ੌਕ ਸਨ। ਦੁਨੀਆ ਬਦਲੀ ਤਾਂ ਡੈਂਡੀ ਬਣ ਕੇ ਰਹਿਣਾ ਵੀ ਇੱਕ ਪ੍ਰੋਟੈਸਟ ਦਾ, ਹੱਕਾਂ ਨੂੰ ਮੰਗਣ ਦਾ, ਬਰਾਬਰੀ ਮੰਗਣ ਦਾ ਸਾਧਨ ਸਮਝੋ ਬਣ ਗਿਆ। ਮੁਹੰਮਦ ਅਲੀ ਵਰਗੇ ਵੱਡੇ ਕਾਲੇ ਸਪੋਰਟਸਮੈਨ ਹੋਣ, ਸਮਾਜ ਸੁਧਾਰਕ ਤੇ ਵਿਚਾਰਕ ਹੋਣ ਜਿਵੇਂ Malcolm X, Martin Luther King, ਸਿਰੋਂ ਪੈਰ ਤੱਕ ਪੂਰੇ ਡੈਂਡੀ। ਮੈਂ ਉਹ ਹਾਂ ਜੋ ਮੈਂ ਚਾਹਾਂ, ਨਾ ਕਿ ਉਹ ਜੋ ਤੂੰ ਮੈਨੂੰ ਬਣਾਵੇਂ। ਇੰਸਟਾਗ੍ਰਾਮ ਉੱਤੇ ਵੀ ਵੇਖੋ ਤਾਂ ਸੰਤਵਿੰਦਰ ਤੇ ਕਰਨ ਸਿੰਘ, ਇਹ ਸਿੱਖ ਫੈਸ਼ਨ ਇਨਫਲੂਐਂਸਰ ਨੇ। ਇਹਨਾਂ ਦੀ ਬਲੈਕ ਫੈਸ਼ਨ ਇਨਫਲੂਐਂਸਰਸ ਨਾਲ ਇੱਕ ਸਾਂਝ ਬਣਦੀ ਹੈ। ਇੱਕ ਗੱਲ ਹੋਰ ਕੀਤੇ ਬਿਨਾਂ ਮੈਥੋਂ ਰਿਹਾ ਨਹੀਂ ਜਾਣਾ ਕਿ ਦਿਲਜੀਤ ਦੀ ਲੁੱਕ ਪਟਿਆਲੇ ਦੇ ਮਹਾਰਾਜਾ ਭੁਪਿੰਦਰ ਸਿੰਘ ਤੋਂ ਇੰਸਪਾਇਰਡ ਸੀ। ਉਸ ਨੂੰ ਜ਼ੇਵਰ ਦੇਣ ਵਾਲੀ ਕੰਪਨੀ ਨੇ ਫੋਟੋ ਹੀ ਪਾ ਦਿੱਤੀ। ਸਵਾਲ ਉੱਠਦਾ ਹੈ ਕਿ ਯਾਰ ਇਹ ਮਹਾਰਾਜੇ ਆਪਣੇ ਸਮੇਂ ਦੇ, ਆਪਣੇ ਰਾਜ ਦੇ ਤਾਂ ਗੋਰੇ ਸਨ ਸਮਝੋ। ਨਾਲੇ ਭੁਪਿੰਦਰ ਤਾਂ ਖਾਸ ਤੌਰ ਤੇ ਵਿਲਾਸੀ ਰਾਜਾ ਸੀ, ਅੰਗਰੇਜ਼ਾਂ ਦਾ ਪਿੱਠੂ ਵੀ ਮੰਨਿਆ ਜਾਂਦਾ ਸੀ। ਗੱਲ ਜਿੰਨੀ ਟੇਢੀ ਜਾਪਦੀ ਹੈ ਉਨੀ ਸ਼ਾਇਦ ਹੈ ਨਹੀਂ। ਬਲੈਕ ਡੈਂਡੀਇਜ਼ਮ ਹੀ ਇਹਦਾ ਜਵਾਬ ਦਿੰਦਾ ਹੈ। ਇਹ ਤਾਂ ਕਹਿੰਦਾ ਹੀ ਹੈ ਨਾ ਕਿ ਮਹਾਰਾਜਿਆਂ ਵਾਲੇ ਕੱਪੜੇ ਸਿਰਫ ਮਹਾਰਾਜੇ ਨਹੀਂ ਪਾ ਸਕਦੇ। ਸ਼ਾਇਦ ਮੈਟ ਗਾਲਾ ਤੋਂ ਇਹੀ ਸੰਦੇਸ਼ ਹੈ ਕਿ ਦਸਾਂਝਾਂ ਵਾਲਾ ਮੁੰਡਾ ਵੀ ਮਹਾਰਾਜਿਆਂ ਵਾਲੇ ਕੱਪੜੇ ਪਾ ਸਕਦਾ ਹੈ, ਤੁਸੀਂ ਵੀ। ਹਾਂ, ਪਰ ਸਾਨੂੰ ਇਹਨਾਂ ਮਹਾਰਾਜਿਆਂ ਦੀਆਂ ਹਰਕਤਾਂ ਤੋਂ ਪ੍ਰੇਰਨਾ ਲੈਣ ਦੀ ਲੋੜ ਨਹੀਂ। ਪਰ ਸਵਾਲ ਪੁੱਛਣਾ ਨਜਾਇਜ਼ ਨਹੀਂ ਹੁੰਦਾ। ਜਿਵੇਂ ਕਈ ਵਾਰੀ ਦਿਲਜੀਤ ਬਾਰੇ ਜਾਂ ਮਰਹੂਮ ਸਿੱਧੂ ਮੂਸੇਵਾਲੇ ਬਾਰੇ ਇੱਕ ਗੱਲ ਸਮਝ ਨਹੀਂ ਆਉਂਦੀ। ਜਦੋਂ ਬਲੈਕ ਆਰਟਿਸਟਸ ਨੂੰ ਆਪਣੀ ਇਨਸਪੀਰੇਸ਼ਨ ਆਖਦਾ ਸੀ ਤਾਂ ਉਸ ਦੇ ਗਾਣਿਆਂ ਵਿੱਚ ਲਗਾਤਾਰ ਵਡਿਆਏ ਜਾਣ ਵਾਲੇ ਜੱਟਾਂ ਬਾਰੇ ਇਹ ਸਾਫ਼ ਨਹੀਂ ਸੀ ਪਤਾ ਲੱਗਦਾ ਕਿ ਪੰਜਾਬ ਦੇ ਸਮਾਜ ਮੁਤਾਬਕ ਇਹੋ ਜਿਹੇ ਜੱਟ ਕੀ ਹੋਏ ਫਿਰ, ਇਹ ਹੋਰਨਾਂ ਨੂੰ ਦੱਬਣ ਵਾਲੇ ਗੋਰੇ ਨੇ ਜਾਂ ਦਬੇ ਹੋਏ ਕਾਲੇ। ਪਰ ਹੋਰ ਅੱਗੇ ਜਾਓ, ਜਿੱਥੇ ਅਸੀਂ ਆਪਣੇ ਨਾਲੋਂ ਗੂੜ੍ਹੇ ਭੂਰੇ ਤੇ ਕਾਲੇ ਰੰਗ ਵਾਲੇ ਲੋਕਾਂ ਨਾਲ, ਹੋਰ ਜਗ੍ਹਾਵਾਂ ਤੋਂ ਆਏ ਲੋਕਾਂ ਨਾਲ ਨਸਲਵਾਦ ਕਰਨ ਵੇਲੇ ਗੋਰਿਆਂ ਦੇ, ਰਸੂਖਦਾਰਾਂ ਦੇ ਸਾਥੀ ਬਣ ਬੈਠਦੇ ਹਾਂ, ਕਿਉਂਕਿ ਆਖਰ ਕਾਲੇ ਗੋਰੇ ਇਹ ਰੰਗ ਚਮੜੀ ਵਿੱਚ ਨਹੀਂ, ਬੰਦੇ ਦੀਆਂ ਅੱਖਾਂ ਵਿੱਚ ਨੇ, ਨਜ਼ਰ ਵਿੱਚ ਨੇ। ਜਿਵੇਂ ਕੱਪੜੇ ਵੀ ਸਿਰਫ ਬੁਣਾਈ, ਸਿਲਾਈ ਤੇ ਸਾਈਜ਼ ਦੀ ਗੱਲ ਨਹੀਂ, ਗੱਲ ਤਾਂ ਇਹ ਹੈ ਕਿ ਕੌਣ ਕੀ ਪਾ ਸਕਦਾ ਹੈ, ਕੌਣ ਡੈਂਡੀ ਬਣ ਸਕਦਾ ਹੈ ਤੇ ਕੌਣ ਨਹੀਂ। ਅਗਲੀ ਵਾਰੀ ਜਦੋਂ ਡੋਲੀ ਚਾਏ ਵਾਲਾ, ਯਾਦ ਹੈ ਨਾ ਡੋਲੀ ਚਾਏ ਵਾਲਾ, ਰੰਗ ਬਿਰੰਗਾ ਸਟਾਈਲਿਸ਼ ਬਣ ਕੇ ਸਕਰੀਨ ਉੱਤੇ ਆਵੇ ਤਾਂ ਮਜ਼ਾਕ ਉਡਾਉਣ ਵੇਲੇ ਯਾਦ ਕਰ ਲੈਣਾ, ਫੈਸ਼ਨ ਤੇ ਸਟਾਈਲ ਕਿਸੇ ਇੱਕੋ ਤਬਕੇ ਦੀ ਜਾਗੀਰ ਨਹੀਂ।